ਪੰਜਾਬ ਬਚਾਓ, ਪੰਜਾਬ ਬਚਾਓ,
ਆਪ ਸਰਕਾਰ, ਆਪ ਸਰਕਾਰ ਮੁਰਦਾਬਾਦ, ਆਪ ਸਰਕਾਰ ਮੁਰਦਾਬਾਦ, ਆਪ।
ਪ੍ਰੋਟੈਸਟ ਕਰਨ ਦਾ?
ਸਾਡਾ ਕਾਰਨ, ਬੀਜੇਪੀ ਪਦਾਧਿਕਾਰੀ ਸਾਰੇ ਅਸੀਂ ਹੁਣ ਦੇਖ ਰਹੇ ਹਾਂ ਕਿ ਫਲੱਡ ਵਿਕਟਿਮਸ ਨੂੰ ਜਿਹੜਾ ਕਿ ਮੁਆਵਜ਼ਾ ਮਿਲਣਾ ਚਾਹੀਦਾ ਸੀ, ਉਹ ਉਹਨਾਂ ਦੇ ਹੱਕ ਦੇ ਮੁਤਾਬਿਕ ਨਹੀਂ ਮਿਲ ਰਿਹਾ ਮਿਲ ਰਿਹਾ ਹੈ। ਜਿਹੜਾ ਕਿ ਸੋਲਾਂ ਸੌ ਕਰੋੜ ਰੁਪਇਆ ਡਿਜ਼ਾਸਟਰ ਫੰਡ ਵਿੱਚ ਸੈਂਕਸ਼ਨ ਹੋਇਆ ਸੀ, ਉਹਦਾ ਵੀ ਸਾਡੇ ਕੋਲ ਹਜੇ ਕੋਈ ਫਾਰਮਰਸ ਨੂੰ ਕੋਈ ਫਾਇਦਾ ਨਹੀਂ ਮਿਲਿਆ। ਤੇ ਨਾਲ ਹੁਣੇ ਮੋਦੀ ਜੀ ਬਾਰਾਂ ਸੌ ਕਰੋੜ ਦੇ ਕੇ ਗਏ ਹੈ, ਉਸ ਦਾ ਵੀ ਸਾਨੂੰ ਅ, ਆਪਣੇ ਫਾਰਮਰਸ ਭਾਈਆਂ ਵਾਸਤੇ ਚਾਹੀਦਾ ਹੈ ਕਿ ਹੈਲਪ ਕਰਨ। ਅਸੀਂ ਸਾਰੇ ਅਸੀਂ ਸਾਰੇ ਆਪਣੇ ਡਸਟ ਇੰਨੀ ਚੜਦੀ ਪਈ ਹੈ ਨਾ।
ਕੀ ਲੱਗਦਾ ਕਿ ਜਿਹੜਾ ਇਹ ਪੰਜਾਬ ਸਰਕਾਰ ਨੇ ਪੈਸਾ ਕਿਉਂ ਨਹੀਂ ਖਰਚਿਆ?
ਹੁਣ ਅਸੀਂ ਇਹੀ ਅ, ਅ, ਉਹਨਾਂ ਤੋਂ ਇਹੀ ਮੰਗ ਕੀਤੀ ਹੈ ਕਿ ਤੁਸੀਂ ਹੁਣ ਡਿਜ਼ਾਸਟਰ ਮੈਨੇਜਮੈਂਟ ਵਿੱਚ ਜਿਹੜਾ ਫੰਡ ਆਇਆ ਸੀਗਾ, ਉਹਨੂੰ ਲੋਕਾਂ ਵਿੱਚ ਖਰਚ ਕਰਕੇ ਹੁਣ ਸਾਰੀ ਚੀਜ਼ਾਂ ਉਹਨਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ। ਅਸੀਂ ਹਜੇ ਤੱਕ ਨਹੀਂ ਦੇਖਿਆ ਕਿ ਕੋਈ ਆਪ ਸਰਕਾਰ ਵੱਲੋਂ ਕੋਈ ਉਹਨਾਂ ਨੂੰ ਸਹਾਇਤਾ ਪ੍ਰੋਵਾਈਡ ਹੋਈ ਹੋਵੇ, ਬਟ ਅਸੀਂ ਇਹੀ ਚਾਹੁੰਦੇ ਹਾਂ ਕਿ ਉਹਨਾਂ ਦੀ ਜ਼ਿਆਦਾ ਤੋਂ ਜ਼ਿਆਦਾ ਮਦਦ ਕੀਤੀ ਜਾਵੇ ਤੇ ਉਹ ਪੰਜਾਬ ਨੂੰ ਦੁਬਾਰਾ ਹਰਾ ਭਰਿਆ ਕੀਤਾ ਜਾਵੇ।
ਪਰ ਹੜ੍ਹ ਜਦੋਂ ਆਏ ਆ ਤੇ ਪੰਜਾਬ ਦੇ ਜਿਹੜੇ ਸੀਐਮ ਨੇ, ਉਹ ਹਸਪੀਟਲ ਦਾਖਲ ਹੋ ਗਏ ਜਾ ਕੇ, ਕੀ ਲੱਗਦਾ?
ਅਸੀਂ ਸਾਰਿਆਂ ਨੂੰ ਹੀ ਪਤਾ ਹੈ ਕਿ ਹਜੇ ਤੱਕ ਅਸੀਂ ਉਹਨਾਂ ਨੂੰ ਗਰਾਊਂਡ ਲੈਵਲ 'ਚ ਨਹੀਂ ਦੇਖਿਆ। ਉਹ ਕਹਿੰਦੇ ਹੈਲੀਕਾਪਟਰ ਦੇਤਾ ਹੈ ਤੇ ਫਲਾਨ ਚੀਜ਼ ਕਰਤੀ, ਤੇ ਉਹ ਕਿੱਥੇ ਨੇ ਹਜੇ ਤੱਕ? ਸਾਡੇ ਐਨੇ ਲੀਡਰਸ਼ਿਪ, ਸਾਡੀ ਆਲਮੋਸਟ ਪੰਜਾਹ ਤੋਂ ਉੱਤੇ ਲੀਡਰਸ਼ਿਪ ਆਈ ਹੈ ਸਾਰੇ ਹੜ੍ਹਾਂ ਪ੍ਰਭਾਵਿਤ ਏਰੀਆਜ਼ ਵਿੱਚ, ਪਰ ਉਹਨਾਂ ਨੂੰ ਅਸੀਂ ਇੱਕ ਵਾਰੀ ਵੀ ਨਹੀਂ ਦੇਖਿਆ। ਕਿਉਂ? ਕਿੱਥੇ ਨੇ? ਆਪ ਸਰਕਾਰ ਕੀ ਕਰ ਰਹੀ ਹੈ? ਜਵਾਬਦੇਹੀ ਹੈ ਪਬਲਿਕ ਦੀ। ਹੁਣ ਉਹਨਾਂ ਦਾ ਟਾਈਮ ਖਤਮ ਹੋ ਚੁੱਕਾ ਹੈ। ਸੋ ਆਪ ਸਰਕਾਰ ਮੁਰਦਾਬਾਦ, ਆਪ ਸਰਕਾਰ ਆਪ ਸਰਕਾਰ
ਮੁਰਦਾਬਾਦ,
ਮੁਰਦਾਬਾਦ। ਦੇਖੋ ਜੀ, ਅੰਮ੍ਰਿਤਸਰ ਵਿੱਚ ਅਸੀਂ ਜਿਹੜਾ ਇਹ ਪ੍ਰਦਰਸ਼ਨ ਕਰਦੇ ਪਏ ਹਾਂ, ਇਹ ਇੱਕ ਬਹੁਤ ਵੱਡੀ ਆਵਾਜ਼ ਹੈ ਜਿਹੜੀ ਪੰਜਾਬ ਵਿੱਚ ਆ ਕੇ ਗੂੰਜੇਗੀ ਕਿ ਜਿਹੜੀ ਇਹ ਝੂਠੀ ਤੇ ਫਰੇਬੀ ਸਰਕਾਰ ਹੈ, ਜਿਹੜੀ ਮੰਗ ਕਰਦੀ ਪਈ ਹੈ ਬਾਰਾਂ ਹਜ਼ਾਰ ਕਰੋੜ ਰੁਪਏ ਦੀ, ਜਿਹੜਾ ਇਹਨਾਂ ਦੇ ਕੋਲ ਪਿਆ ਹੈ, ਇਹ ਕਿਉਂ ਨਹੀਂ ਲੈਂਦੇ ਪਏ? ਕੋਈ ਮੰਤਰੀ ਇਹਨਾਂ ਦਾ ਝੂਠ ਬੋਲਦਾ, ਸਾਨੂੰ ਮਿਲਿਆ ਨਹੀਂ। ਕੋਈ ਮੰਤਰੀ ਕਹਿੰਦਾ ਘੱਟ ਮਿਲਿਆ, ਕੋਈ ਮੰਤਰੀ ਕਹਿੰਦਾ ਰੂਲ ਬੜੇ ਔਖੇ ਨੇ, ਅਸੀਂ ਕੱਢ ਨਹੀਂ ਪਾਉਂਦੇ ਪਏ। ਆਪ ਕੇ ਆਪ ਭਗਵੰਤ ਮਾਨ ਜੀ ਹਸਪੀਟਲ 'ਚ ਬੈਠੇ ਹੈ। ਦੱਸੋ, ਇੰਨੇ ਹੜ੍ਹ ਆਏ ਹੈ, ਹਰ ਹਰ ਬੰਦੇ ਦੀ, ਡੰਗਰਾਂ ਦੀ, ਪਸ਼ੂਆਂ ਦੀ, ਕਿਸੇ ਦੀ ਜਾਨ ਦਾ ਕੋਈ ਮੁੱਲ ਨਹੀਂ ਹੈ। ਅੱਜ ਮੋਦੀ ਸਰਕਾਰ, ਜਦੋਂ ਮੋਦੀ ਸਾਹਿਬ ਆਏ ਨੇ, ਉਹਨਾਂ ਨੇ ਜਦੋਂ ਪੁੱਛਿਆ, ਕਿਸਾਨਾਂ ਨੇ ਇਹੀ ਮੰਗ ਕੀਤੀ ਹੈ ਕਿ ਮੋਦੀ ਸਾਹਿਬ, ਅਸੀਂ ਤੁਹਾਡੇ ਅੱਗੇ ਹੱਥ ਜੋੜਨੇ ਆ, ਸਾਡੇ ਅਕਾਊਂਟਾਂ ਵਿੱਚ ਪੈਸੇ ਪਾਓ, ਅਕਾਊਂਟਾਂ ਵਿੱਚ, ਕਿਉਂਕਿ ਸਰਕਾਰ ਉੱਤੇ ਕੋਈ ਭਰੋਸਾ ਨਹੀਂ ਹੈ। ਹੱਥ ਤੇ ਹੱਥ ਧਰ ਕੇ ਜਿਹੜੇ ਇਹ ਪਾਠਕ ਤੇ ਸਿਸੋਦੀਆ ਤੇ ਕੇਜਰੀਵਾਲ ਆ ਕੇ ਬੈਠੇ ਹੈ, ਸੱਪ ਬਣ ਕੇ ਬੈਠੇ ਹੈ ਸਾਡੇ ਪੈਸਿਆਂ ਤੇ, ਸਾਡੇ ਸਮਾਨ ਤੇ, ਸਾਡੀ ਸੁਸਾਇਟੀ ਤੇ। ਅਸੀਂ ਅੱਜ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ, ਸਾਡੇ ਤੇ ਰਹਿਮ ਖਾਓ। ਸਰਕਾਰ ਨੇ ਪੈਸਾ ਦਿੱਤਾ ਸੋਲਾਂ ਹਜ਼ਾਰ ਕਰੋੜ, ਸੋਲਾਂ ਸੌ ਕਰੋੜ, ਬਾਰਾਂ ਹਜ਼ਾਰ ਕਰੋੜ ਘੱਟ ਨਹੀਂ ਹੈ। ਇਮੀਡੀਏਟ ਫੰਡ ਰਿਲੀਜ਼ ਕੀਤਾ ਬਾਰਾਂ ਸੌ ਕਰੋੜ, ਸੋਲਾਂ ਹਜ਼ਾਰ ਕਰੋੜ ਦਿੱਤਾ ਹੈ ਤੇ ਤੁਹਾਨੂੰ ਇਸ ਵੇਲੇ ਬਹਾਨੇ, ਇਸ ਵੇਲੇ ਵੀ ਬਹਾਨੇ ਸੁਝਦੇ ਪਏ ਨੇ। ਤੁਸੀਂ ਲੋਕਾਂ ਦੀ ਮਦਦ ਕਰਨਾ ਚਾਹੁੰਦੇ ਹੀ ਨਹੀਂ, ਗਰਾਊਂਡ ਲੈਵਲ ਤੇ ਤੁਸੀਂ ਆਣਾ ਨਹੀਂ, ਕੋਈ ਨਾ ਕੋਈ ਬਹਾਨਾ ਮਾਰ ਕੇ ਤੁਸੀਂ ਕਦੀ ਹਸਪੀਟਲਾਂ ਵਿੱਚ ਤੇ ਕਦੀ ਕਿਤੇ ਜਾ ਕੇ ਬਹਿ ਜਾਣਾ। ਬੜੇ ਸ਼ਰਮ ਦੀ ਗੱਲ ਹੈ ਕਿ ਜਿਸ ਵੇਲੇ ਲੋਕਾਂ ਨੂੰ ਲੋੜ ਹੈ, ਕਿਸਾਨ ਨੂੰ ਲੋੜ ਹੈ, ਪਸ਼ੂਆਂ, ਡੰਗਰਾਂ, ਹਰ ਇਨਸਾਨ ਨੂੰ ਲੋੜ ਹੈ, ਤੁਸੀਂ ਹੱਥ ਤੇ ਹੱਥ ਧਰ ਕੇ ਬੈਠੇ ਹੋ। ਆਪ ਸਰਕਾਰ ਮੁਰਦਾਬਾਦ, ਲੋਕਾਂ ਨਾਲ ਫਰੇਬ ਕਰਨ ਵਾਲੀ ਸਰਕਾਰ ਮੁਰਦਾਬਾਦ।
ਅੱਜ ਜੋ ਕੇਂਦਰ ਸਰਕਾਰ ਦੁਆਰਾ ਦਿੱਤੇ ਗਏ ਬਾਰਾਂ ਹਜ਼ਾਰ ਕਰੋੜ ਜਿਹੜਾ ਡਿਜ਼ਾਸਟਰ ਫੰਡ ਸੀ, ਡਿਜ਼ਾਸਟਰ ਰਿਲੀਫ ਫੰਡ ਜਿਹੜਾ ਪੰਜਾਬ ਨੂੰ ਦਿੱਤਾ ਗਿਆ ਸੀ, ਉਹਨਾਂ ਲੋਕਾਂ ਵਾਸਤੇ ਜੋ ਹੜ੍ਹਾਂ ਦੇ ਵਿੱਚ ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ, ਉਹਨਾਂ ਦੇ ਖੇਤਾਂ ਦਾ ਨੁਕਸਾਨ ਹੋਇਆ, ਉਹਨਾਂ ਵਾਸਤੇ ਇਹ ਡਿਜ਼ਾਸਟਰ ਫੰਡ ਦਿੱਤਾ ਗਿਆ ਸੀ ਔਰ ਹੜ੍ਹਾਂ ਤੋਂ ਬਚਾਅ ਕਰਨ ਵਾਸਤੇ ਦਿੱਤਾ ਗਿਆ ਸੀ। ਇਹਨਾਂ ਨੇ ਆਪਣੇ ਹੈਲੀਕਾਪਟਰਾਂ ਤੇ, ਇਹਨਾਂ ਨੇ ਆਪਣੇ ਐਡਵਰਟਾਈਜ਼ਮੈਂਟ ਦੇ ਪੈਸੇ ਖਰਚ ਕਰਤੇ। ਅੱਜ ਉਹਦਾ ਹਿਸਾਬ ਲੈਣ ਆਏ ਆ। ਇਹ ਇੱਕ ਇੱਕ ਪੈਸੇ ਦਾ ਹਿਸਾਬ ਲਿਆ ਜਾਏਗਾ, ਕਿਉਂਕਿ ਸਾਡੇ ਭਾਰਤੀ ਜਨਤਾ ਪਾਰਟੀ ਦਾ ਨੇਤਰਤਵ ਸਾਰੇ ਪਾਣੀ 'ਚ ਉਤਰੇ ਹੋਏ ਆ, ਲੋਕਾਂ ਦੀ ਸੇਵਾ 'ਚ ਉਤਰੇ ਹੋਏ ਆ ਔਰ ਇਹ ਐਸ਼ ਕਰ ਰਹੇ ਉਹਨਾਂ ਪੈਸਿਆਂ ਤੇ। ਆਪਾਂ ਇਹ ਐਸ਼ ਨਹੀਂ ਹੋਣ ਦੇਵਾਂਗੇ। ਇਹ ਪੈਸਾ ਜਿਹੜਾ ਲੋਕਾਂ ਦਾ ਪੈਸਾ ਲੋਕਾਂ ਤੱਕ ਪਹੁੰਚਵਾ ਕੇ ਰਵਾਂਗੇ।
ਸੰਧੂ, ਕਾਰਨ ਕੀ ਹੈ? ਪੈਸਾ ਕਿਉਂ ਨਹੀਂ ਖਰਚਿਆ ਇਹਨਾਂ ਨੇ? ਕਿਉਂ ਨਹੀਂ ਕੱਢਿਆ ਪੈਸਾ ਇੰਨੀ ਜਿਹੜੀ ਹਾਲਤ ਸੀ?
ਦੇਖੋ, ਇਹਨਾਂ ਕੋ ਇਹਨਾਂ ਨੇ ਸਾਰਾ ਪੈਸਾ ਜਿਹੜਾ ਵਾ ਸਰਕਾਰ ਦਾ ਆਪਣੀ ਐਡਵਰਟਾਈਜ਼ਮੈਂਟ ਤੇ ਲਾਤਾ, ਬਾਹਰਲੀਆਂ ਸਟੇਟਾਂ 'ਚ ਘੁੰਮਣ ਤੇ ਲਾਤਾ, ਹੈਲੀਕਾਪਟਰਾਂ ਤੇ, ਜਹਾਜ਼ਾਂ 'ਤੇ ਲਾਤਾ। ਕੇਵਲ ਇਹਨਾਂ ਨੇ ਪੈਸਾ ਐਸ਼ ਕਰਨ ਦੇ ਉਡਾਇਆ, ਨਾ ਕਿ ਇਹ ਜਿਹੜਾ ਰਿਲੀਫ ਫੰਡ ਸੀ, ਰਿਲੀਫ ਫੰਡ ਦੇ ਵਿੱਚ ਇਹਦਾ ਖਰਚ ਹੋਣਾ ਚਾਹੀਦਾ। ਸਾਡੇ ਯਸ਼ਸਵੀ ਔਰ ਤਪਸਵੀ ਪ੍ਰਧਾਨ ਮੰਤਰੀ ਪਹਿਲਾਂ ਵੀ ਪੈਸਾ ਭੇਜਿਆ, ਹੁਣ ਫੇਰ ਆਣ ਕੇ ਉਹਨਾਂ ਨੇ ਸੋਲਾਂ ਸੌ ਕਰੋੜ ਇਨੀਸ਼ੀਅਲ ਅਮਾਉਂਟ ਭੇਜਿਆ। ਉਹਨਾਂ ਨੇ ਫਿਰ ਮੰਤਰੀ ਭੇਜਿਆ ਕਿ ਜਿੰਨਾ ਪੈਸਾ ਚਾਹੀਦਾ, ਜੋ ਚਾਹੀਦਾ ਕਿਸਾਨਾਂ ਤੱਕ ਪਹੁੰਚਾਉਣਾ ਚਾਹੀਦਾ।
ਮੰਤਰੀ ਕਹਿੰਦੇ ਪੈਸਾ ਸੋਲਾਂ ਸੌ ਕਰੋੜ ਥੋੜਾ ਵਾ।
ਪੈਸਾ ਸੋਲਾਂ ਸੌ ਕਰੋੜ ਨਹੀਂ ਹੈ, ਬਾਰਾਂ ਹਜ਼ਾਰ ਕਰੋੜ ਪਹਿਲੋਂ ਆਇਆ, ਸੋਲਾਂ ਸੌ ਕਰੋੜ ਹੋਣਾ। ਉਹਨਾਂ ਨੇ ਫਿਰ ਕਿਹਾ ਕਿ ਇਹ ਸਿਰਫ ਇਨੀਸ਼ੀਅਲ ਅਮਾਉਂਟ ਹੈ, ਜਿੰਨਾ ਨੁਕਸਾਨ ਹੋਇਆ ਸਾਨੂੰ ਦੱਸੋ, ਪੂਰੇ ਦਾ ਪੂਰਾ ਪੈਸਾ ਕੇਂਦਰ ਸਰਕਾਰ ਚੁਕਾਏਗੀ।